ਹਾਂਜੀ ਪਿਆਰਿਓ, ਅੱਜ 2024 ਵਰਖ ਦਾ ਦਸੰਬਰ ਮਹੀਨਾ ਹੈ ਤੇ 21 ਤਾਰੀਖ ਹੈ। ਚਟਸਾਲ ਚੱਲਦਿਆਂ ਨੂੰ ਸਵਾ ਘੰਟਾ ਬੀਤ ਚੁੱਕਿਆ ਹੈ। ਪਿਛਲੀ ਵਾਰ ਆਪਾਂ ਇੱਥੇ ਪਹੁੰਚੇ ਸੀ ਔਰ ਇਹ ਵਿਚਾਰ ਆਪਾਂ ਉਹਨਾਂ ਵਿਦਿਆਰਥੀਆਂ ਲਈ, ਸੱਜਣਾਂ ਲਈ ਕਰ ਰਹੇ ਹਾਂ ਜਿਹੜੇ ਇਸ ਨੂੰ ਸੁਣ ਕੇ ਹੋਰ ਆਪਣਾ ਅੱਗੇ ਮਿਹਨਤ ਕਰਨਗੇ, ਹੋਰ ਸਵਾਰਨਗੇ। ਔਰ ਇਸ ਲਈ ਮੈਂ ਹੁਣੇ ਆਪਣੇ ਸਾਥੀਆਂ ਤੋਂ ਵੀ, ਕੀ ਕਹਿੰਦੇ ਆ ਕਿ ਖਿਮਾ ਹੀ ਮੰਗਦਾ ਹਾਂ ਕਿ ਮੈਂ ਇਤਨਾ ਸੰਵਾਰ ਕੇ ਨਹੀਂ ਲਿਖ ਸਕਦਾ, ਕਿਉਂਕਿ ਮੈਂ ਵੀ ਇਹ ਸਾਰੀਆਂ ਚੀਜ਼ਾਂ ਤਿਆਰ ਕਰਦਾ ਹਾਂ ਨਾਲੋਂ ਨਾਲ। ਪਿਛਲਾ ਪਾਠ ਜਿਹੜਾ ਆਪਣਾ ਚੱਲ ਰਿਹਾ ਸੀ, ਤੁਸੀਂ ਦੇਖ ਲੈਣਾ, ਆਪਾਂ ਇੱਥੇ ਤੱਕ ਪਹੁੰਚੇ ਸੀ। ਉਸ ਦਿਨ ਆਪਾਂ ਕੀਤਾ ਸੀ ਵਿਆਕਰਣਕ ਤੇ ਅਵਿਆਕਰਣਕ। ਇੱਥੇ ਆਪਾਂ ਪਾਠ ਛੱਡਿਆ ਸੀ, ਇਹ ਨਵੇਂ ਸ਼ਬਦ ਸੀ ਕਿ ਵਿਆਕਰਣਕ ਸ਼ਬਦ ਉਚਾਰਨਾ ਤੇ ਅਵਿਆਕਰਣਕ ਸ਼ਬਦ ਕਿਸ ਨੂੰ ਆਖਣਾ ਹੈ, ਕਿੱਥੇ ਆਖਣਾ ਹੈ, ਕਿੱਥੇ ਬੋਲਣਾ ਹੈ ਸ਼ਬਦ। ਤੇ ਇਹ ਅਸਲ 'ਚ ਪਿਛਲਾ ਪਾਠ ਇੱਕ ਚੱਲ ਰਿਹਾ ਹੈ, ਜਿਸ ਪਾਠ ਵਿੱਚ ਆਪਾਂ, ਜਿਹਦਾ ਨਾਮ ਹੈ ਵਾਕ ਰਚਨਾ। ਤੇ ਇਹ ਜੋ ਅੱਜ ਵੀ ਆਪਾਂ ਕਰਨ ਲੱਗੇ ਹਾਂ, ਇਹ ਵਾਕ ਰਚਨਾ, ਐਸਾ ਨਹੀਂ ਕਿ ਅਸੀਂ ਵਾਕ ਰਚਨਾ ਪਾਠ ਕਰ ਰਹੇ ਹਾਂ। ਜਿਹੜਾ ਵਾਕ ਰਚਨਾ ਪਾਠ ਕਰਨਾ ਹੈ, ਇਹ ਉਹਦਾ ਸੰਖੇਪ ਜਿਹਾ ਇੱਕ ਸਿਰਫ ਆਰੰਭਕ ਜਾਣਕਾਰੀ ਹੈ, ਆਰੰਭਕ ਜਾਣਕਾਰੀ ਵਾਕ ਰਚਨਾ ਬਾਰੇ। ਪਰ ਮੇਰੀ ਦ੍ਰਿਸ਼ਟੀ ਵਿੱਚ ਵਾਕ ਰਚਨਾ ਬਹੁਤ ਵੱਡਾ, ਲੰਬਾ ਤੇ ਡੂੰਘਾ ਪਾਠ ਹੈ, ਕਿਉਂਕਿ ਇਸ ਵਿੱਚ ਉਹ ਸਾਰਾ ਗਿਆਨ ਪਿਆ ਹੋਵੇਗਾ ਕਿ ਕਿਸ ਪ੍ਰਕਾਰ ਗੁਰਬਾਣੀ ਦੇ ਸ਼ਬਦ ਜਾਂ ਬੋਲੀ ਦੇ ਸ਼ਬਦ ਪ੍ਰਚਲਿਤ ਹੁੰਦੇ ਹਨ। ਤਾਂ ਮੈਂ ਇਹਦੇ ਵਿੱਚ ਇੱਥੋਂ ਪਾਠ ਉਸ ਪੁਸਤਕ ਵਿੱਚੋਂ ਲਿਆ, ਓਹਾਇਓ ਯੂਨੀਵਰਸਿਟੀ ਵਿੱਚੋਂ, ਤੇ ਉਹਦਾ ਜਿਹੜਾ ਇਹਦਾ ਪੰਜਾਬੀ ਅਨੁਵਾਦ ਹੈ, ਜਾਂ ਤੁਸੀਂ ਕਹਿ ਲਓ ਕਿ ਪੰਜਾਬੀ ਅਨੁਵਾਦ ਨਾ ਆਖੋ, ਅਨੁਵਾਦ ਜੈਸਾ ਕਹਿ ਸਕਦੇ ਹੋ ਕਿ ਆਪਾਂ ਇਸ ਨੂੰ ਪੜ੍ਹ ਕੇ ਅਸੀਂ ਇਹ ਸਮਝਿਆ, ਜਿਹੜੀ ਗੱਲ ਇੱਥੇ ਹੈ ਕਿ ਸਾਡੇ ਪਾਸ, ਮੇਰੇ ਪਾਸ, ਤੁਹਾਡੇ ਪਾਸ ਇਹ ਸਮਰੱਥਾ ਹੈ।
ਅਸੀਂ ਇਹ ਵੀ ਜਾਣਦੇ ਹਾਂ ਕਿ ਬੋਲੀ ਦੇ ਵਾਕ, ਜਾਂ ਇੰਜ ਕਹੋ, ਸਾਡੀ ਬੋਲੀ ਵਿੱਚ ਵਾਕ ਰਚਨਾ ਕਿਸ ਪ੍ਰਕਾਰ ਹੁੰਦੀ ਹੈ। ਆਪਾਂ, ਤੁਸੀਂ, ਮੈਂ ਇਹ ਜਾਣਦੇ ਹਾਂ ਕਿ ਵਾਕ ਰਚਨਾ ਕਿਸ ਪ੍ਰਕਾਰ ਕਰਨੀ ਹੈ। ਜਿਸ ਤਰ੍ਹਾਂ ਮੈਂ ਆਪ ਜੀ ਦੇ ਸਾਹਮਣੇ ਬੋਲ ਰਿਹਾ ਹਾਂ, ਤਾਂ ਹੁਣ ਬੋਲਣ ਵਿੱਚ ਜੋ ਮੈਂ ਵਾਕ ਆਪ ਜੀ ਨਾਲ ਬੋਲ ਰਿਹਾ, ਤੁਸੀਂ ਉਸ ਵਾਕ ਬੋਲਾਂ ਨੂੰ ਸੁਣ ਰਹੇ ਹੋ, ਵਾਕਾਂ ਨੂੰ, ਤਾਂ ਤੁਹਾਨੂੰ ਵੀ ਸਮਝ ਆ ਰਹੀ ਹੈ, ਮੈਨੂੰ ਵੀ ਆਪਣੇ ਆਪ ਮੇਰੇ ਕੋਲੋਂ ਉਚਾਰੇ ਜਾ ਰਹੇ ਹਨ, ਕਿਉਂਕਿ ਇਹ ਜਿਹੜੀ ਵਾਕ ਰਚਨਾ ਜਾਂ ਬੋਲੀ ਦੀ ਸਾਰੀ ਬੋਲੀ ਆਪਾਂ ਜਨਮ ਤੋਂ ਸਿੱਖ ਰਹੇ ਹਾਂ। ਤਾਂ ਸਾਡੇ ਪਾਸ ਇਹ ਯੋਗਤਾ ਹੈ, ਤੁਹਾਡੇ ਪਾਸ ਇਹ ਯੋਗਤਾ ਹੈ ਕਿ ਵਾਕ ਕਿਸ ਪ੍ਰਕਾਰ ਬੋਲੇ ਜਾਂਦੇ ਹਨ, ਬੋਲੀ ਦੇ ਸ਼ਬਦ ਕਿਸ ਪ੍ਰਕਾਰ ਮਿਲ ਕੇ ਵਾਕਾਂ ਦੇ ਭਾਗ, ਵਾਕ ਖੰਡ ਅਤੇ ਵਾਕਾਂ ਦਾ ਨਿਰਮਾਣ ਕਰਦੇ ਹਨ। ਦੁਬਾਰਾ, ਬੋਲੀ ਦੇ ਜਿਹੜੇ ਸ਼ਬਦ ਹਨ, ਉਹ ਕਿਸ ਪ੍ਰਕਾਰ ਮਿਲ ਕੇ ਵਾਕਾਂ ਦੇ ਭਾਗ ਅਤੇ ਵਾਕਾਂ ਦਾ ਨਿਰਮਾਣ ਕਰਦੇ ਹਨ, ਇਹ ਵੀ ਆਪਾਂ ਜਾਣਦੇ ਹਾਂ। ਤੁਸੀਂ, ਮੈਂ, ਜਿਹੜਾ ਵਿਦਿਆਰਥੀ ਇਹ ਆਖੇ ਕਿ ਮੈਨੂੰ ਬਿਲਕੁਲ ਵਿਆਕਰਨ ਨਹੀਂ ਆਉਂਦਾ, ਵਾਸਤਵ ਦੇ ਵਿੱਚ ਉਸ ਨੂੰ ਵੀ ਆਉਂਦਾ ਹੈ। ਤਾਂ ਇਹ ਜਿਹੜੀ ਯੋਗਤਾ ਹੈ ਸਾਡੇ ਪਾਸ, ਸਾਰਿਆਂ ਦੇ ਪਾਸ ਹੈ। ਉਹ ਇੱਥੇ ਲਿਖਿਆ ਹੈ ਵੀ ਇਹ ਗੱਲ ਕਿਵੇਂ ਪਤਾ ਲੱਗਦਾ ਹੈ ਕਿ ਆਪਣੇ ਪਾਸ ਇਹ ਯੋਗਤਾ ਹੈ? ਕਿਉਂਕਿ ਆਪਾਂ ਆਪਣੀ ਬੋਲੀ ਵਿੱਚ ਐਸੇ ਵਾਕ ਬਣਾ ਕੇ ਵਰਤ ਸਕਦੇ ਹਾਂ ਜੋ ਅਸੀਂ ਪਹਿਲਾਂ ਕਦੇ ਵੀ ਨਹੀਂ ਸੁਣੇ, ਅਤੇ ਕਿਸੇ ਹੋਰ ਵਾਕ ਨੂੰ ਪਛਾਣਨਾ ਕਿ ਉਹ ਵਾਕ ਬੋਲੀ ਦੇ ਨਿਯਮਾਂ ਅਨੁਸਾਰ ਹੈ ਜਾਂ ਨਹੀਂ, ਸਾਡੀ ਬੋਲੀ ਦੇ ਨਿਯਮਾਂ ਦੀ ਪਾਲਣਾ ਕਰਦਾ ਹੈ ਕਿ ਨਹੀਂ। ਧਿਆਨ ਦੇਣਾ, ਮੈਂ ਇਹ ਬਚਨ ਇੱਥੇ ਕਰ ਰਿਹਾ ਆਪ ਜੀ ਦੇ ਨਾਲ ਕਿ ਸਾਡੇ ਪਾਸ ਜਾਂ ਕੋਈ ਵੀ ਵਿਅਕਤੀ ਹੈ, ਆਪਾਂ ਪੰਜਾਬੀ ਹਾਂ, ਹਿੰਦੀ ਵਾਲਾ ਹੈ, ਅੰਗਰੇਜ਼ੀ ਵਾਲਾ ਹੈ, ਸਭ ਦੇ ਪਾਸ ਇਹ ਸਮਰੱਥਾ ਹੁੰਦੀ ਹੈ ਕਿ ਉਹ ਵਾਕ ਬੋਲ ਵੀ ਸਕਦਾ ਹੈ ਨਵਾਂ ਵਾਕ ਬਣਾ ਵੀ ਸਕਦਾ ਹੈ, ਇੱਕ ਸ਼ਬਦ ਨੂੰ ਕਿਸ-ਕਿਸ ਅਰਥਾਂ ਵਿੱਚ ਵਰਤਣਾ ਹੈ, ਇਹ ਵੀ ਉਹਦੇ ਪਾਸ ਹੈ। ਤਾਂ ਅੰਗਰੇਜ਼ੀ ਵਾਲਿਆਂ ਨੇ ਜੋ ਵਿਆਕਰਨ ਜਿਹੜਾ ਆਪਾਂ ਪੜ੍ਹ ਰਹੇ ਹਾਂ, ਉਸ ਨਾਲ ਨੇ ਨਾ ਇੱਕ ਕੀ ਕੀਤਾ ਹੋਇਆ ਆ, ਇੱਕ ਵਾਕ ਹੈ, ਉਸ ਨੂੰ ਚਾਰ ਰੂਪਾਂ ਵਿੱਚ ਲਿਖਿਆ ਉਹਨਾਂ ਨੇ। ਇੱਕ ਵਾਕ, "I will pick the package up at 8 o'clock." ਇਹ ਵਾਕ ਵਿਆਕਰਨ ਅਨੁਸਾਰ ਹੈ, ਪਰ ਇਸੇ ਵਾਕ ਨੂੰ ਉਹਨਾਂ ਨੇ ਦੂਸਰੀ ਥਾਂ ਲਿਖਿਆ, "At 8 o'clock I will pick up the package." ਉਸੇ ਵਾਕ ਨੂੰ ਆ ਪਿਛਲਾ ਹਿੱਸਾ ਪਹਿਲਾਂ ਬੋਲ ਲਿਆ। ਔਰ ਆਪਾਂ ਐਸਾ ਕਰਦੇ ਹਾਂ, ਮੈਂ ਕਦੀ ਫਿਰ ਵਿਆਖਿਆ ਕਰਾਂਗਾ ਕਿ ਐਸਾ ਅਸੀਂ ਇੱਕ ਵਾਕ ਨੂੰ ਕਈ ਰੂਪਾਂ ਵਿੱਚ ਵਿਆਕਰਣਕ ਵਿਧੀ ਨਾਲ ਬਦਲ ਸਕਦੇ ਹਾਂ। ਅੱਗੇ ਉਹਨਾਂ ਨੇ ਇੱਕ ਹੋਰ ਇਸੇ ਵਾਕ ਨੂੰ ਲਿਖਿਆ ਹੈ, "Package up pick at o'clock will the 8 I." ਜੇਕਰ ਕੋਈ ਇਸ ਪ੍ਰਕਾਰ ਬੋਲ ਦਿੰਦਾ ਹੈ ਤਾਂ ਉਹਨਾਂ ਨੇ ਲਿਖਿਆ ਹੋਇਆ ਕਿ ਨੌਨਸੈਂਸ ਹੈ, ਇਹ ਨੌਨਸੈਂਸ ਹੈ। ਖਿਮਾ ਕਰਨਾ, ਨੌਨਸੈਂਸ ਇਹ ਕੋਈ ਗਾਲ ਨਹੀਂ ਹੈ, ਜਿਵੇਂ ਅੱਜ ਕੱਲ ਕੋਈ ਕਿਸੇ ਨੂੰ ਕਹਿ ਦੇ ਕਿ ਤੂੰ ਨੌਨਸੈਂਸ ਹੈ ਤੇ ਉਹ ਆਪਾਂ ਸਮਝਿਆ ਕਿ ਜਿਵੇਂ ਕੋਈ ਭੱਦਾ ਸ਼ਬਦ ਹੈ। ਪਰ ਮੈਂ ਇਸ ਨੂੰ ਦੇਖਿਆ, ਇਸ ਦਾ ਅਰਥ ਹੁੰਦਾ ਨਿਰਅਰਥਕਤਾ, ਨੌਨਸੈਂਸ ਵੀ ਇਹ ਜਿਹੜਾ ਪੂਰਾ ਵਾਕ ਹੈ ਨਿਰਅਰਥਕ ਹੈ, ਇਸ ਵਿੱਚ ਕੋਈ ਅਰਥ ਨਹੀਂ ਬਣਦਾ। ਪਰ ਜੇ ਕੋਈ ਇਸ ਵਾਕ ਨੂੰ ਇਉਂ ਬੋਲੇ, "I will picks the package up at 8 o'clock," ਤਾਂ ਇਸ ਵਿੱਚ ਕੀ ਹੋਇਆ ਕਿ ਜਿਹੜਾ ਪਿਕਸ ਹੈ ਇਹ ਅਸ਼ੁੱਧ ਹੋ ਗਿਆ, ਕਿਉਂਕਿ ਇੱਥੇ ਉਹਨਾਂ ਲਿਖਿਆ ਕਿ ਡੀ ਵਿੱਚ ਜਿਹੜਾ ਵਾਕ ਡੀ ਹੈ ਉਸ ਵਿੱਚ wrong form of the verb pick, ਕਿਉਂਕਿ ਵਿਲ ਦੇ ਨਾਲ ਪਿਕ ਆਵੇਗਾ, ਪਿਕਸ ਨਹੀਂ ਆਵੇਗਾ। ਜਿੱਥੇ ਵਿਲ ਨਾ ਹੋਵੇ ਉੱਥੇ ਪਿਕਸ ਆ ਸਕਦਾ ਇੱਕ ਵਚਨ ਵਾਸਤੇ, ਪਰ ਇੱਥੇ ਵਿਲ ਹੈ, ਇੱਥੇ ਆਈ ਹੈ, ਇੱਥੇ ਪਿਕ ਸ਼ਬਦ ਆਵੇਗਾ। ਤਾਂ ਪਿਕ ਕਿਰਿਆ ਦਾ ਅਸ਼ੁੱਧ ਰੂਪ ਵਰਤਿਆ ਹੈ। ਤਾਂ ਹੁਣ ਆਪ ਕਿਸੇ ਦੇ ਸਾਹਮਣੇ ਮੰਨ ਲਓ, ਹੁਣ ਇਹ ਅੰਗਰੇਜ਼ੀ ਦੇ ਵਾਕ ਹਨ, ਮੰਨ ਲਓ ਮੈਂ ਅੰਗਰੇਜ਼ੀ ਬੋਲਾਂ ਔਰ ਕਿਸੇ ਉਸ ਵਿਅਕਤੀ ਦੇ ਸਾਹਮਣੇ ਬੋਲਾਂ ਜੋ ਅੰਗਰੇਜ਼ੀ ਭਾਸ਼ੀ ਹੈ। ਅੰਗਰੇਜ਼ੀ ਭਾਸ਼ੀ ਦਾ ਅਰਥ ਇਹ ਨਹੀਂ ਕਿ ਉਹ ਸਕੂਲੇ ਅੰਗਰੇਜ਼ੀ ਗਿਆ ਹੈ, ਨਹੀਂ, ਕੋਈ ਇੱਥੋਂ ਦਾ ਜੰਮਪਲ ਹੈ, ਕੈਨੇਡਾ, ਅਮਰੀਕਾ, ਇੰਗਲੈਂਡ, ਕਿਉਂਕਿ ਇਹਨਾਂ ਦੀ ਜਿਹੜੀ ਜਨਮ ਦੇਸੀ ਬੋਲੀ ਆ ਉਹ ਅੰਗਰੇਜ਼ੀ ਹੈ।
ਉਹ ਸਮਝ ਜਾਏਗਾ ਕਿ ਮੈਂ ਇਸ ਵਾਕ ਵਿੱਚੋਂ ਕਿਹੜੀ ਅਸ਼ੁੱਧੀ ਕੀਤੀ ਹੈ। ਜਿਵੇਂ ਸਾਡੇ ਸਾਹਮਣੇ ਕੋਈ ਬਾਹਰੋਂ ਨਵਾਂ ਵਿਅਕਤੀ, ਜਿਵੇਂ ਹੁਣ ਪੰਜਾਬ ਦੇ ਵਿੱਚ ਲੋਕ ਆਏ ਹਨ, ਅਗਰ ਉਹ ਕੋਈ ਚੀਜ਼ ਬੋਲਦੇ ਹਨ ਜੇਕਰ, ਤਾਂ ਅਸੀਂ ਸਮਝ ਲੈਂਦੇ ਹਾਂ ਕਿ ਇਹਦੀ ਇਸ ਵਾਕ ਵਿੱਚ, ਇਸ ਗੱਲ ਵਿੱਚ ਇਹ ਅਸ਼ੁੱਧੀ ਹੋ ਗਈ ਹੈ। ਕਿਉਂ? ਕਿਉਂਕਿ ਸਾਡੀ ਬੋਲੀ ਦਾ ਜਿਹੜਾ ਅੰਤਰੀਵ ਗਿਆਨ ਹੈ, ਉਹ ਸਾਨੂੰ ਦੱਸ ਦਿੰਦਾ ਹੈ ਕਿ ਇਸ ਵਾਕ ਵਿੱਚ ਆਹ ਸ਼ਬਦ ਜਾਂ ਆਹ ਕਿਰਿਆ ਇਹਨਾਂ ਦੀ ਖਰਾਬ ਹੋ ਗਈ ਹੈ। ਤਾਂ ਮੈਂ ਇੱਥੇ ਇੱਕ ਸ਼ਬਦ ਹੋਰ ਜਿਹੜਾ ਲਿਆ ਐਸੇ ਥਾਂ ਤੋਂ, ਜਦੋਂ ਉਹਨਾਂ ਨੇ ਲਿਖਿਆ ਨਾ ਕਿ wrong form of the verb pick, ਤਾਂ ਫੋਰਮ ਦਾ ਅਰਥ ਹੁੰਦਾ ਹੈ ਰੂਪ, ਜਿਸ ਦਾ ਅਰਥ ਹੈ ਕਿ ਜੋ ਪਿਕ ਕਿਰਿਆ ਹੈ ਉਸ ਦਾ ਗਲਤ ਰੂਪ ਵਰਤ ਲਿਆ ਹੈ, ਕਿਉਂਕਿ ਕਿਰਿਆਵਾਂ ਦੇ ਰੂਪ ਹੁੰਦੇ ਹਨ। ਤਾਂ ਮੈਂ ਸ਼ਬਦ ਇੱਕ ਫੋਰਮ ਨੂੰ ਦੁਬਾਰਾ ਸਮਝ ਲਿਆ ਕਿ ਮੈਂ ਆਪਣੀ ਬੋਲੀ ਇਸ ਨੂੰ ਆਖਣਾ ਹੈ ਰੂਪ। ਤਾਂ ਇਸੇ ਨੂੰ ਫਿਰ ਮੈਂ ਅੱਗੇ ਜਾ ਕੇ ਗੱਲ ਨੂੰ ਦੁਬਾਰਾ ਤੋਰਦਾ ਹਾਂ ਕਿ ਆਪਾਂ ਆਪਣੀ ਬੋਲੀ 'ਚ ਇੱਕ ਹੋਰ ਸ਼ਬਦ ਵਰਤਾਂਗੇ, ਸ਼ਬਦਾਂ ਦੇ ਰੂਪ, ਜਿਸ ਨੂੰ ਸੰਖੇਪ ਵਿੱਚ ਕਹਾਂਗੇ ਸ਼ਬਦ ਰੂਪ। ਇਹ ਇੱਕ ਨਵਾਂ ਸ਼ਬਦ ਆਪਾਂ ਹੋਰ ਸਿੱਖ ਲਿਆ। ਸ਼ਬਦ ਰੂਪ ਕਿਸ ਨੂੰ ਕਹਾਂਗੇ? ਜਿਸ ਤਰ੍ਹਾਂ ਆ ਮੈਂ ਕੁਝ ਸ਼ਬਦ ਲਿਖੇ ਹਨ, ਨਾਨਕ, ਨਾਨਕੀ, ਨਾਨਕੂ। ਤਾਂ ਆਪਾਂ ਇਉਂ ਕਹਿ ਸਕਦੇ ਹਾਂ ਕਿ ਇਸ ਸ਼ਬਦ ਵਿੱਚ ਨਾਨਕ ਦਾ ਸ਼ਬਦ ਦਾ ਕਿਹੜਾ ਰੂਪ ਹੈ? ਨਾਨਕੀ ਸ਼ਬਦ ਦਾ ਰੂਪ ਬਦਲ ਗਿਆ, ਨਾਨਕੂ ਸ਼ਬਦ ਦਾ ਰੂਪ ਬਦਲ ਗਿਆ। ਤਾਂ ਰੂਪ ਦਾ ਅਰਥ, ਖਿਮਾ ਕਰਨਾ, ਅਜੇ ਤੱਕ ਇਤਨਾ ਹੀ ਲਿਆ ਹੈ ਕਿ ਜਿਹੜਾ ਹੁਣ ਨਾਨਕ, ਨਾਨਕੀ, ਨਾਨਕੂ, ਕਬੀਰ, ਕਬੀਰੀ, ਕਬੀਰੂ, ਇਹ ਸ਼ਬਦਾਂ ਦੇ ਆਪਾਂ ਇਉਂ ਗੱਲਬਾਤ ਕਰਦੇ ਹਾਂ, ਰੂਪ ਕਹਾਂਗੇ। ਕਹੈ, ਕਹਿਆ, ਆਖੀ, ਆਖੈ, ਆਖਿਆ, ਜਾਂ ਵਿਸ਼ੇਸ਼ ਤੌਰ ਤੇ ਜਿਵੇਂ ਆਖੀ, ਆਖੂ, ਰੂਪ ਬਦਲ ਗਿਆ। ਕਹਤ, ਕਹਤੂ, ਸ਼ਬਦ ਦਾ ਰੂਪ ਬਦਲ ਗਿਆ। ਤਾਂ ਆਪਾਂ ਇਹ ਇੱਕ ਨਵਾਂ ਸ਼ਬਦ ਲਿਆ, ਸ਼ਬਦ ਰੂਪ। ਇੱਥੇ ਲਿਖ ਲੈਣਾ, ਸਮਝ ਲੈਣਾ ਕਿ ਸ਼ਬਦ ਰੂਪ ਕਿਸ ਨੂੰ ਕਹਾਂਗੇ ਆਪਣੀ ਬੋਲੀ ਵਿੱਚ। ਅਜੇ ਆਪਾਂ ਆਪਣੇ ਉਹ ਹਰ ਚੀਜ਼ ਤਿਆਰ ਕਰ ਰਹੇ ਹਾਂ ਵਿਆਕਰਨ ਦੇ ਅੰਦਰ ਜੋ ਜੋ ਚਾਹੀਦਾ ਹੈ। ਅੱਗੇ ਮੈਂ ਇੱਕ ਹੋਰ ਚੀਜ਼ ਲਿਖੀ ਹੈ ਕਿ ਇਹਨਾਂ ਨੇ ਪਿੱਛੇ ਲਿਖਿਆ ਹੋਇਆ ਕਿ ਜਿਹੜੇ ਸ਼ਬਦ ਹਨ ਉਹ ਫਰੇਜ਼ਸ ਅਤੇ ਸੈਂਟੈਂਸ ਬਣਾਉਂਦੇ ਹਨ। ਤੋ ਫਰੇਜ਼ਸ ਦਾ ਜਦ ਮੈਂ ਅਰਥ ਸਮਝਣ ਦਾ ਯਤਨ ਕੀਤਾ ਤਾਂ ਹਿੰਦੀ ਵਿੱਚ ਇਹ ਲਿਖਿਆ ਹੋਇਆ ਵਾਕਾਂਸ਼।
ਤੇ ਵਾਕਾਂਸ਼ ਨੂੰ ਮੈਂ ਯਤਨ ਕੀਤਾ ਸਮਝਾਂ ਕਿ ਵਾਕਾਂਸ਼ ਕਿਸ ਨੂੰ ਕਹਾਂਗੇ। ਜਿਵੇਂ ਮੰਨ ਲਓ ਮੈਂ ਅੱਗੇ ਵਾਕ ਲਿਖੇ ਹਨ, ਆਹ ਕੁਝ ਵਾਕ ਲਿਖੇ ਹਨ, ਸਾਰੇ ਵਾਕ ਹੀ ਹਨ, ਤਾਂ ਉਹ ਇਹਨਾਂ ਵਾਕਾਂ ਨੂੰ ਆਪਣੇ ਆਪ ਭਰ ਸਕਦਾ ਹੈ। ਕਿਸ ਨੂੰ ਆਪਾਂ ਵਾਕ ਅੰਸ਼ ਆਖਾਂਗੇ, ਤਾਂ ਉਹ ਅਰਥ ਜੋ ਇੱਥੇ ਕੀਤਾ ਹੈ ਨਾ, ਉਹ ਕਿਸੇ ਪਾਸੇ ਪਕੜ ਵਿੱਚ ਨਹੀਂ ਆਉਂਦਾ, ਸਾਰਥਕ ਜਿਹਾ ਨਹੀਂ ਲੱਗਦਾ। ਤਾਂ ਮੈਂ ਫਿਰ ਇੱਥੇ ਇਹ ਵਾਕਾਂਸ਼ ਸ਼ਬਦ ਛੱਡ ਦਿੱਤਾ। ਤਾਂ ਆਪਣੇ ਵਰਤਣ ਵਾਸਤੇ ਜੋ ਸਹੀ ਸ਼ਬਦ ਹੈ, ਉਹ ਹੈ ਵਾਕ ਖੰਡ। ਵਾਕ ਦੇ ਇੱਕ ਭਾਗ ਨੂੰ, ਮੰਨ ਲਓ ਕੋਈ ਵਾਕ ਐਸਾ ਹੈ, ਕੋਈ ਵਾਕ ਛੋਟਾ ਵਾਕ ਹੁੰਦਾ ਹੈ, ਕੋਈ ਲੰਬਾ ਵਾਕ ਹੁੰਦਾ ਹੈ, ਕੋਈ ਦੋ ਤ੍ਰੈ ਵਾਕਾਂ ਦਾ ਮਿਲ ਕੇ ਇੱਕ ਮਿਸ਼ਰਿਤ ਵਾਕ ਹੁੰਦਾ ਹੈ। ਕਈ ਵਾਰ ਕੋਈ ਬਾਤ ਲੰਬੀ ਹੁੰਦੀ ਹੈ ਤਾਂ ਆਪਾਂ ਦੋ ਤ੍ਰੈ ਵਾਕ ਜੋੜ ਕੇ ਇੱਕ ਪੂਰਾ ਵਾਕ ਲੰਬਾ ਬਣਾਉਂਦੇ ਹਾਂ। ਤਾਂ ਆਪਾਂ ਵਾਕ ਖੰਡ ਸ਼ਬਦ ਵਰਤਾਂਗੇ। ਔਰ ਨਾਲ ਮੈਂ ਇੱਥੇ ਸੁਚੇਤ ਥੋੜ੍ਹਾ ਕੀਤਾ ਹੈ ਕਿ ਚੇਤੇ ਰੱਖਣਾ ਕਿ ਆਪਾਂ ਲੈਂਗੁਏਜ ਫਾਈਲ ਓਹਾਇਓ ਯੂਨੀਵਰਸਿਟੀ ਵੱਲੋਂ ਜੋ ਪੁਸਤਕ ਛਪੀ ਹੈ ਨਾ, ਉਸ ਵਿੱਚੋਂ ਆਪਾਂ ਉਸ ਦੀ ਸਹਾਇਤਾ ਨਾਲ ਬੋਲੀ ਵਿਗਿਆਨ ਸਮਝ ਰਹੇ ਹਾਂ, ਨਕਲ ਨਹੀਂ ਕਰ ਰਹੇ। ਮੈਂ ਫਰੇਜ਼ਸ ਦੀ ਨਕਲ ਨਹੀਂ ਕੀਤੀ, ਤਾਂ ਮੈਂ ਇਸ ਤੋਂ ਸਹਾਇਤਾ ਲਈ ਹੈ ਕਿ ਅਗਰ ਉਹ ਫਰੇਜ਼ਸ ਜਿਸ ਨੂੰ ਵੀ ਆਖਦੇ ਹਨ, ਪਰ ਆਪਾਂ ਵਾਕਾਂਸ਼ ਕਰਕੇ ਐਸੀ ਨਕਲ ਨਹੀਂ ਮਾਰਾਂਗੇ ਕਿ ਅਸੀਂ ਉਹਦੀ ਥਾਂ ਤੇ ਜੋ ਸਹੀ ਸ਼ਬਦ ਹੈ ਉਹ ਵਾਕ ਖੰਡ ਵਰਤਾਂਗੇ। ਤਾਂ ਇਸ ਤਰ੍ਹਾਂ ਫਿਰ ਮੈਂ ਇੱਥੇ ਇਹ ਵੀ ਜ਼ਿਕਰ ਕੀਤਾ ਕਿ ਕੁਝ ਐਸੇ ਸ਼ਬਦ ਹਨ, ਕੁਝ ਐਸੇ ਸ਼ਬਦ ਹਨ ਜਿਹੜੇ ਅੱਗੇ ਜਾ ਕੇ ਆਪਾਂ ਵਾਰ-ਵਾਰ, ਮੈਂ ਵਾਰ ਨਹੀਂ ਕਹਿੰਦਾ ਵੈਸੇ, ਮੈਂ ਬਾਰ ਸ਼ਬਦ ਕਹਿੰਦਾ, ਬਾਰ-ਬਾਰ ਬੋਲਾਂਗੇ, ਬਾਰ-ਬਾਰ ਲਿਖਾਂਗੇ। ਕੁਝ ਸ਼ਬਦ ਐਸੇ ਹਨ, ਉਹ ਸਾਰੇ ਸ਼ਬਦ ਨਾਲ ਹੀ ਜੁੜੇ ਹੋਏ ਹਨ। ਜਿਸ ਤਰ੍ਹਾਂ ਤੁਸੀਂ ਦੇਖੋਗੇ ਕਿ ਆਹ ਤੇ ਮੈਂ ਲਿਖਿਆ ਹੋਇਆ ਕਿ ਬੋਲੀ ਸ਼ਬਦ ਹੈ, ਬੋਲ ਸ਼ਬਦ, ਬੋਲੀ, ਬੋਲੀ ਵਿਗਿਆਨ, ਵਿਗਿਆਨ, ਬੋਲੀ ਵਿਗਿਆਨ, ਭਾਖਾ ਵਿਗਿਆਨ, ਐਸੇ ਸ਼ਬਦ ਆਪਾਂ ਬੋਲਾਂਗੇ। ਜਿਵੇਂ ਇਹ ਸ਼ਬਦ ਹੈ, ਕਿਸੇ ਥਾਂ ਤੇ ਬੋਲਾਂਗੇ ਸ਼ਬਦ ਅਗੇਤਰ, ਸ਼ਬਦ ਪਿਛੇਤਰ, ਇਹ ਸਾਡੀ ਬੋਲੀ ਵਿੱਚ ਅੱਗੇ ਵਰਤੇ ਜਾਣਗੇ। ਮੈਂ ਉਹ ਇੱਕ ਸ਼ਬਦ ਛੱਡਿਆ ਹੈ, ਵਾਕਾਂਸ਼। ਕੁਝ ਸੱਜਣ, ਮੈਨੂੰ ਯਾਦ ਤਾਂ ਨਹੀਂ ਪੂਰਾ, ਪਰ ਮੈਂ ਸੁਣਿਆ ਕਿਸੇ ਥਾਂ ਤੇ ਸ਼ਬਦਾਂਸ਼ ਸ਼ਬਦ।
ਮੈਂ ਕਈ ਪਿਛਲੇ ਮਾਹ ਦੇ ਵਿੱਚ ਸ਼ਬਦਾਂਸ਼ ਸ਼ਬਦ ਵੀ ਪੂਰੀ ਤਰ੍ਹਾਂ ਨਹੀਂ ਪਕੜ ਸਕਿਆ ਕਿ ਮੈਂ ਸ਼ਬਦਾਂਸ਼ ਕਿਸ ਨੂੰ ਆਖਾਂਗੇ, ਕਿਉਂਕਿ ਸ਼ਬਦ ਦਾ ਅੰਸ਼ ਕਿਸ ਨੂੰ ਕਹਾਂਗੇ, ਉਹ ਸਾਰਥਕ ਨਹੀਂ ਲੱਗਾ। ਤਾਂ ਫਿਰ ਮੈਂ ਵਾਕਾਂਸ਼ ਵੀ ਛੱਡਿਆ, ਸ਼ਬਦਾਂਸ਼ ਵੀ ਛੱਡਿਆ। ਇਹ ਸਾਡਾ ਸ਼ ਹੈ, ਫਿਰ ਕਦੀ ਗੱਲ ਕਰਾਂਗੇ ਵੀ ਅਸੀਂ ਇਉਂ ਕਿਉਂ ਲਿਖਦਾ ਹੈ। ਕੁਝ ਸ਼ਬਦ ਹੋਰ ਹਨ, ਜਿਵੇਂ ਸ਼ਬਦ ਖੰਡ ਬਰਾਬਰ ਸ਼ਬਦ ਭਾਗ। ਸ਼ਬਦ ਖੰਡ ਸ਼ਬਦ ਹੈ, ਸ਼ਬਦ ਖੰਡ, ਸ਼ਬਦ ਅੰਗ, ਸ਼ਬਦਾਂਤਰ, ਸ਼ਬਦਾਂਤਕ ਸੁਰ। ਸ਼ਬਦ ਖੰਡ, ਸ਼ਬਦ ਦੇ ਖੰਡ ਹੁੰਦੇ ਹਨ ਕਈ ਵਾਰ, ਸ਼ਬਦ ਭਾਗ ਜਿਹਨੂੰ ਕਹਿ ਸਕਦੇ ਹਾਂ। ਇੱਕ ਸ਼ਬਦ ਅੰਗ ਸ਼ਬਦ ਹੈ, ਸ਼ਬਦ ਖੰਡ ਹੋਰ ਅਰਥ ਰੱਖਦਾ ਹੈ, ਸ਼ਬਦ ਅੰਗ ਕੋਈ ਹੋਰ ਅਰਥ ਰੱਖਦਾ ਹੈ। ਸ਼ਬਦਾਂਤਕ ਜਿਹਦਾ ਅਰਥ ਹੋਏਗਾ ਸ਼ਬਦ ਦਾ ਅੰਤਲਾ, ਸ਼ਬਦਾਂਤਕ, ਸ਼ਬਦ ਦਾ ਅੰਤਕ, ਸ਼ਬਦਾਂਤ, ਖਿਮਾ ਕਰਨਾ, ਸ਼ਬਦਾਂਤ, ਸ਼ਬਦਾਂਤ ਦਾ ਅਰਥ ਹੋ ਗਿਆ ਸ਼ਬਦ ਦਾ ਅੰਤ। ਸ਼ਬਦਾਂਤਕ ਸੁਰ, ਸ਼ਬਦਾਂਤਕ ਸੁਰ ਕਿਸ ਨੂੰ ਕਵਾਂਗੇ? ਸ਼ਬਦ ਦਾ ਅੰਤਲਾ ਸੁਰ। ਜਿਵੇਂ ਕਵਾਂ ਮੈਂ, ਇੱਥੇ ਸ਼ਬਦਾਂਤਕ ਅ ਹੈ, ਇੱਥੇ ਸ਼ਬਦਾਂਤਕ ਈ ਸੁਰ ਹੈ, ਇੱਥੇ ਸ਼ਬਦਾਂਤਕ ਊ ਸੁਰ ਹੈ। ਇਹ ਇਸ ਪ੍ਰਕਾਰ ਆਪਾਂ ਇਹ ਸ਼ਬਦ ਜੋ ਇੱਥੇ ਸਿੱਖ ਰਹੇ ਹਾਂ, ਇਹ ਉਸ ਵਕਤ ਵਰਤਾਂਗੇ। ਸ਼ਬਦ ਖੰਡ, ਸ਼ਬਦ ਭਾਗ ਮੈਂ ਫਿਰ ਕਦੀ ਕਿਸੇ ਵੇਲੇ ਕਰਾਂਗਾ। ਸ਼ਬਦਾਂਤਕ ਸੁਰ ਭੇਦ, ਸ਼ਬਦਾਂਤਕ ਸੁਰ ਭੇਦ ਕੀ ਹੋ ਗਿਆ? ਇਵੇਂ ਕਹਿ ਸਕਦੇ ਹਾਂ, ਕਬੀਰੀ, ਕਬੀਰ, ਕਬੀਰੂ, ਇਹਨਾਂ ਵਿੱਚ ਸ਼ਬਦਾਂਤਕ ਸੁਰ ਭੇਦ ਹੈ। ਨਾਨਕੀ, ਨਾਨਕੂ ਸ਼ਬਦਾਂਤਕ ਸੁਰ ਭੇਦ ਹੈ, ਕਿਉਂਕਿ ਇੱਥੇ ਸੁਰ ਈ ਹੈ, ਇੱਥੇ ਸੁਰ ਊ ਹੈ। ਤਾਂ ਇਹ ਸਾਡੀ ਬੋਲੀ ਵਿੱਚ ਕੰਮ ਆਉਣੇ ਹਨ ਜਿਹੜੇ ਮੈਂ ਇਹ ਸ਼ਬਦ ਅੱਜ ਲਿਖ ਰਿਹਾ ਹਾਂ ਨਾ, ਆਪ ਜੀ ਨੇ ਇਹਨਾਂ ਨੂੰ ਲਿਖ ਲੈਣਾ, ਇਹਨਾਂ ਨੂੰ ਵਰਤਣ ਦਾ ਯਤਨ ਕਰਨਾ। ਔਰ ਮੈਂ ਬਹੁਤ ਖੁਸ਼ ਰਹਿੰਦਾ ਹਾਂ, ਰਵਾਂਗਾ, ਅਗਰ ਮੇਰੀ ਵੀ ਕੋਈ ਉਕਾਈ ਆਪ ਜੀ ਦੇ ਪਕੜ ਵਿੱਚ ਆਵੇ, ਵਰਤ ਕੇ ਦੇਖਣਾ ਕਿ ਇਹ ਨਹੀਂ ਵਰਤਿਆ ਗਿਆ। ਜਿਸ ਤਰ੍ਹਾਂ ਮੈਂ ਸ਼ਬਦਾਂਸ਼ ਕਿਧਰੇ ਨਹੀਂ ਵਰਤ ਸਕਿਆ, ਇਹ ਕੰਮ ਨਹੀਂ ਆਇਆ ਮੇਰੇ ਸ਼ਬਦ, ਤਾਂ ਮੈਂ ਇਸ ਨੂੰ ਛੱਡ ਦਿੱਤਾ। ਇੱਥੇ ਜੋ ਸ਼ਬਦ ਮੈਂ ਆਪ ਜੀ ਅੱਗੇ ਲਿਖੇ ਹਨ, ਕੰਮ ਨਾ ਆਣ, ਵਰਤ ਕੇ ਦੇਖਣਾ ਤੁਸੀਂ, ਕੰਮ ਨਾ ਕਰਨ ਜਾਂ ਸਾਰਥਕ ਨਾ ਲੱਗਣ ਤਾਂ ਮੈਨੂੰ ਵਿਆਖਿਆ ਸਹਿਤ ਦੱਸਣਾ, ਪਰ ਇਉਂ ਮਤ ਦੱਸਣਾ ਕਿ ਫਲਾਣੇ ਵਿਆਕਰਨ ਵਿੱਚ ਇੰਜ ਲਿਖਿਆ, ਕਿਉਂਕਿ ਮੈਂ ਨਕਲ ਨਹੀਂ ਮਾਰਦਾ।
ਫਲਾਣੇ ਵਿਆਕਰਨ ਵਿੱਚ ਵੀ ਉਹ ਸ਼ੁੱਧ ਹੋ ਸਕਦਾ ਹੈ, ਤਾਂ ਮੈਂ ਉਸ ਦੀ ਨਕਲ ਨਹੀਂ ਕਰਨੀ, ਉਹਨਾਂ ਵਿੱਚ ਚੰਗਾ ਹੋਵੇ ਤਾਂ ਦੱਸਣਾ। ਅੱਛਾ, ਸ਼ਬਦਾਂਤਕ ਸੁਰ ਚਿੰਨ੍ਹ ਕਿਸ ਨੂੰ ਕਵਾਂਗੇ? ਇਹਨਾਂ ਨੂੰ ਅਸੀਂ ਸੁਰ ਚਿੰਨ੍ਹ ਆਖਦੇ ਹਾਂ। ਜਿਸ ਨੂੰ ਦੂਜੇ ਸਾਥੀ ਸਿਹਾਰੀ ਔਂਕੜ ਕਹਿ ਕੇ ਬੋਲਦੇ ਹਨ, ਮੈਂ ਉਹਨਾਂ ਨੂੰ ਇਹ ਨਹੀਂ ਕਹਾਂਗਾ ਕਿ ਉਹ ਕੀ ਹਨ, ਪਰ ਦਾਸ ਸਿਹਾਰੀ ਤੇ ਔਂਕੜ ਦੀ ਥਾਵੇਂ ਸੁਰ ਚਿੰਨ੍ਹ ਆਖਦਾ ਹੈ ਕਿ ਈ ਸੁਰ ਦੀ ਥਾਵੇਂ ਊ ਸੁਰ ਹੋ ਗਿਆ। ਅੱਗੇ ਜਾ ਕੇ ਇਹ ਬਹੁਤ ਕੰਮ ਆਵੇਗਾ। ਮੈਂ ਫਿਰ ਆਪ ਜੀ ਨੂੰ ਦੱਸਾਂ, ਕਦੀ ਫਿਰ ਦੱਸਾਂਗਾ ਕਿ ਮੈਂ ਸਿਹਾਰੀ ਕਿਉਂ ਨਹੀਂ ਆਖਦਾ, ਮੈਂ ਔਂਕੜ ਕਿਉਂ ਨਹੀਂ ਆਖਦਾ, ਉਹਨੇ ਮੈਨੂੰ ਕੀ ਭੁਲੇਖਾ ਪਾਇਆ ਔਰ ਉਸ ਭੁਲੇਖੇ ਨਾਲ ਮੇਰਾ ਕੀ ਨੁਕਸਾਨ ਹੋਇਆ। ਤੋ ਜਿਸ ਜਿਸ ਚੀਜ਼ ਤੋਂ ਮੈਨੂੰ ਲਾਭ ਹੋਇਆ ਗੁਰਬਾਣੀ ਵਿਆਕਰਨ ਵਾਸਤੇ, ਉਹ ਚੀਜ਼ਾਂ ਮੈਂ ਗ੍ਰਹਿਣ ਕੀਤੀਆਂ। ਜਿਸ ਵਿੱਚ ਹੋਰ ਜ਼ਿਆਦਾ ਲਾਭ ਹੋਇਆ, ਉਹ ਮੈਂ ਹੋਰ ਗ੍ਰਹਿਣ ਕੀਤੇ। ਜਿਹੜੇ ਗੁਰਬਾਣੀ ਵਿਆਕਰਨ ਵਿੱਚ ਮੈਨੂੰ ਨਿਰਰਥਕ ਲੱਗੇ ਜਾਂ ਅਸ਼ੁੱਧ ਲੱਗੇ ਜਾਂ ਨੁਕਸਾਨਦਾਇਕ ਲੱਗੇ, ਉਹ ਸ਼ਬਦ ਮੈਂ ਛੱਡ ਦਿੱਤੇ। ਅੱਛਾ ਜੀ, ਸ਼ਬਦਾਂਤਕ ਸੁਰ ਬੋਲ, ਸ਼ਬਦਾਂਤਕ ਸੁਰ ਭੇਦ, ਸ਼ਬਦਾਂਤਕ ਸੁਰ ਚਿੰਨ੍ਹ, ਸ਼ਬਦਾਂਤਕ ਸੁਰ ਬੋਲ ਦੇਖ ਲੈਣਾ ਜੀ। ਇਸ ਤੋਂ ਅੱਗੇ ਆ ਦਾਸ ਨਾ ਇਹ ਲਿਖਣ ਤੋਂ ਬਾਅਦ ਆ ਲਿਖਿਆ ਹੋਇਆ ਹੈ ਕਿ ਕੁਛ ਕੁ ਸ਼ਬਦ ਲਿਖੇ ਹਨ ਜੋ ਆਪਾਂ ਵਿਆਕਰਨ ਦੀ ਗੱਲਬਾਤ ਕਰਦਿਆਂ ਬੋਲਣੇ ਹਨ ਅਤੇ ਲੋੜ ਅਨੁਸਾਰ ਲਿਖਣੇ ਹਨ। ਇਹ ਜਿਹੜੇ ਮੈਂ ਇਤਨੇ ਕੁ ਵਿਚਾਰ ਇੱਥੇ ਕੀਤੀ ਹੈ, ਇਹ ਕੁਝ ਵਿਆਕਰਣਕ ਸ਼ਬਦ ਹਨ ਜਿਨ੍ਹਾਂ ਨੂੰ ਆਪਾਂ ਲੋੜ ਅਨੁਸਾਰ ਬੋਲਣਾ ਵੀ ਹੈ ਔਰ ਲੋੜ ਅਨੁਸਾਰ ਲਿਖਣਾ ਵੀ ਹੈ। ਔਰ ਇਸੇ ਦੇ ਵਿੱਚ ਹੀ ਮੈਂ ਇੱਥੋਂ ਵੈਸੇ ਅੱਗੇ ਚਲਾ ਗਿਆ ਸੀ, ਜਿੱਥੇ ਮੈਂ ਮੋਹਰ ਲਾਈ ਹੈ ਨਾ, ਇਹ ਅਸਲ ਇੱਥੇ ਸਮਾਪਤੀ ਹੋ ਚੁੱਕੀ ਸੀ, ਪਰ ਇਹ ਚੀਜ਼ਾਂ ਕੁਝ ਮੇਰੇ ਚੇਤੇ ਆਈਆਂ ਤੇ ਮੈਂ ਦੁਬਾਰਾ ਲਿਖਣ ਲੱਗ ਪਿਆ। ਤਾਂ ਦੁਬਾਰਾ ਮੈਂ ਇੱਕ ਹੋਰ ਚੀਜ਼ ਇੱਕ ਨਵੀਂ ਸਿੱਖੀ ਹੈ ਕਿ ਇੱਕ ਸ਼ਬਦ ਇਹ ਵੀ ਵਰਤਣੇ ਹਨ, ਬੋਲਣੇ ਹਨ ਆਪਾਂ, ਕਰਤਾ ਰੂਪ, ਕਰਮ ਰੂਪ। ਜਦ ਆਪਾਂ ਵਿਆਕਰਨ ਦੀ ਗੱਲ ਕਰਾਂਗੇ, ਉਸ ਵੇਲੇ ਅਸੀਂ ਆਖਾਂਗੇ ਇਹ ਕਰਤਾ ਰੂਪ ਹੈ, ਇਹ ਕਰਮ ਰੂਪ ਹੈ, ਇਹ ਕਰਨ ਰੂਪ ਹੈ, ਸੰਪਰਦਾਨ ਰੂਪ, ਅਪਾਦਾਨ ਰੂਪ, ਅਧਿਕਰਨ ਰੂਪ। ਜਿਸ ਤਰ੍ਹਾਂ ਮੁੜ ਮੈਂ ਇੱਥੇ ਆਂਦਾ ਹਾਂ, ਜਦੋਂ ਆਪਾਂ ਕੋਈ ਪੂਰਾ ਵਾਕ ਲਿਖਾਂਗੇ, ਨਾਨਕ ਕੂ ਆਖੈ ਰੇ ਮਨਾ, ਜੇਕਰ ਐਸੀ ਤੁਕ ਹੈ, ਨਾਨਕ ਕੂ ਆਖੈ ਰੇ ਮਨਾ, ਤਾਂ ਮੈਂ ਉੱਥੇ ਆਖਾਂਗਾ ਨਾਨਕ ਕੂ, ਇਹ ਕਰਤਾ ਰੂਪ ਹੈ। ਜੇ ਕਿਸ ਥਾਂ ਤੇ ਆਵੇਗਾ ਨਾਨਕ ਕੀ ਕਹਿਆ, ਜੇ ਤਾਂ ਹੋਵੇ ਨਾ ਨਾਨਕ ਕੂ ਕਹੈ, ਐਸੀ ਤੁਕ ਹੋ ਸਕਦੀ ਹੈ, ਕਹੈ ਨਾਨਕ ਕੂ। ਜੇ ਕਹਿਆ ਹੋਵੇਗਾ ਉੱਥੇ ਇਹ ਰੂਪ ਹੋਵੇਗਾ ਨਾਨਕ ਕੀ ਕਹਿਆ। ਤੇ ਮੈਂ ਕਹਿ ਸਕਦਾ ਕਿ ਇਹ ਹੁਣ ਜੋ ਨਾਨਕ ਕੂ ਕਰਤਾ ਰੂਪ ਸੀ, ਉਹ ਕਰਤਾ ਰੂਪ ਵਿੱਚ ਭੇਦ ਆ ਗਿਆ ਹੈ, ਇਹ ਵੀ ਕਰਤਾ ਹੈ, ਨਾਨਕ ਕੀ ਕਹਿਆ, ਕਬੀਰ ਹੀ ਕਹਿਆ, ਆਖਿਆ, ਐਸਾ ਆ ਸਕਦਾ ਹੈ। ਪਰ ਉਹਦੇ ਵਿੱਚ ਕੀ ਹੋਇਆ ਕਿ ਇਹ ਰੂਪ ਜਿਹੜਾ ਹੈ ਇਹ ਕਰਤਾ ਰੂਪ ਵਰਤਮਾਨ ਕਿਰਿਆ ਵਾਸਤੇ ਹੈ, ਔਰ ਇਹ ਜਿਹੜਾ ਕਰਤਾ ਰੂਪ ਹੈ ਨਾਨਕ ਕੀ, ਇਹ ਭੂਤਕ ਕਿਰਿਆ ਰੂਪ ਹੈ, ਭੂਤਕਾਲ ਵਾਲੀ ਕਿਰਿਆ ਰੂਪ ਹੈ। ਤਾਂ ਇਹ ਸ਼ਬਦਾਵਲੀਆਂ ਆਪਾਂ ਵਰਤਾਂਗੇ। ਇਸੇ ਤਰ੍ਹਾਂ ਤੁਸੀਂ ਕਿਸੇ ਵੀ ਸ਼ਬਦ ਦਾ ਰੂਪ ਦੇਖੋ ਤੇ ਤੁਸੀਂ ਇਉਂ ਨਾ ਕਹਿਣਾ ਇੱਥੇ ਔਂਕੜ ਉੱਡ ਗਿਆ, ਇੱਥੇ ਸਿਹਾਰੀ ਉੱਡ ਗਈ, ਇਹ ਸ਼ਬਦ ਨਾ ਵਰਤਣਾ। ਜਾਂ ਜਦੋਂ ਸ਼ਬਦ ਦਾ ਰੂਪ ਬਦਲਦਾ ਹੈ ਤੇ ਤੁਸੀਂ ਉਸ ਦਾ ਜੋ ਬਦਲਿਆ ਰੂਪ ਹੈ ਉਸ ਨੂੰ ਇਸ ਤਰ੍ਹਾਂ ਆਖਣਾ, ਕਰਤਾ ਰੂਪ ਹੈ, ਇਹ ਕਰਮ ਰੂਪ ਹੈ, ਇਹ ਕਰਨ ਰੂਪ ਹੈ, ਸੰਪਰਦਾਨ ਰੂਪ ਹੈ, ਅਪਾਦਾਨ ਰੂਪ ਹੈ, ਅਧਿਕਰਨ ਰੂਪ, ਸੰਬੋਧਨ ਰੂਪ, ਸੰਬੰਧਕ ਰੂਪ, ਸੰਬੋਧਨ ਰੂਪ। ਜਿਵੇਂ ਆਪਾਂ ਜਪ ਬਾਣੀ ਦੀ ਕੋਈ ਤੁਕ ਹੋਵੇ, ਉਸ ਵਿੱਚ ਨਾਨਕ ਸ਼ਬਦ ਹੋਵੇ, ਪਹਿਲੀ ਪੌੜੀ ਵਿੱਚ, ਵੱਡੇ ਵੀਰ ਜੀ ਮੈਨੂੰ ਚੇਤੇ ਕਰਾਉਣਾ, ਪਹਿਲੀ ਦੂਜੀ ਕਿਸੇ ਵਿੱਚ, ਜਿਵੇਂ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲੀ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲੀ। ਤੇ ਉੱਥੇ ਇਹ ਰੂਪ ਹੈ, ਤੇ ਮੈਂ ਕੀ ਕਵਾਂਗਾ ਕਿ ਇਹ ਰੂਪ ਸੰਬੋਧਨ ਕਾਰਕ ਹੈ, ਇਹ ਰੂਪ ਸੰਬੋਧਨ ਰੂਪ ਹੈ, ਸੰਬੋਧਨ ਰੂਪ। ਤਾਂ ਇਸ ਪ੍ਰਕਾਰ ਜਿਹੜੇ ਮੈਂ ਸ਼ਬਦ ਲਿਖੇ ਹਨ ਆਪ ਜੀ ਨੇ ਉਸ ਥਾਂ ਤੇ ਵਰਤਨੇ। ਤੇ ਅੱਗੇ ਮੈਂ ਜਿਹੜਾ ਪਾਇਆ ਹੋਇਆ ਹੈ ਉਹ ਪਾ ਦੇਣਾ। ਇਹਦਾ ਅਰਥ ਇਹ ਹੈ ਕਿ ਇਹੋ ਹੀ ਵਿਚਾਰ ਜਿਹੜੀ ਹੈ ਉਹ ਅੱਗੇ ਚੱਲ ਰਹੀ ਹੈ, ਤੇ ਅੱਗੇ ਜਿਹੜੀ ਵਿਚਾਰ ਚੱਲ ਰਹੀ ਹੈ ਉਸ ਚੱਲਦੀ ਵਿਚਾਰ ਦਾ ਜਿਹੜਾ ਅਗਲਾ ਪੱਤਰਾ ਹੈ ਇਸ ਦੀ ਰਿਕਾਰਡਿੰਗ ਮੈਂ ਦੂਸਰੀ ਵਿੱਚ ਕਰਦਾ ਹਾਂ ਜੀ। ਛੋਟੇ ਵੀਰ ਜੀ ਇਸ ਦੀ ਇੱਥੇ ਸਮਾਪਤੀ ਕਰ ਦੇਣਾ, ਤਾਂ ਇਹ ਜਿਹੜਾ ਅਗਲਾ ਪੱਤਰਾ ਹੈ ਉਹ ਮੈਂ ਇੱਥੇ ਆਪਾਂ ਬੋਲਦੇ ਹਾਂ ਜੀ।